ਸਾਥੀਓ, ਗੱਲ ਕਰਾਂਗੇ ਪੰਜਾਬ ਦਾ ਉਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਸ਼ਹੀਦ ਭਗਤ ਸਿੰਘ ਨਗਰ ਦੀ ਜੇ ਗੱਲ ਕਰੀਏ, ਸ਼ਹੀਦ ਭਗਤ ਸਿੰਘ ਨਗਰ ਦਾ ਉਹ ਥਾਣਾ, ਥਾਣਾ ਸਦਰ NAWANSHAHR, ਥਾਣਾ ਸਦਰ NAWANSHAHR ਨੇ ਜਿੱਥੇ ਨਸ਼ੇ ਨੂੰ ਬੰਦ ਕਰਾਉਣ ਦੇ ਵਿੱਚ ਵੱਡਾ ਹਮਲਾ ਮਾਰਿਆ, ਉੱਥੋਂ ਦੇ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਨੇ ਚਾਰਜ ਸੰਭਾਲਦਿਆਂ ਸਾਰ ਹੀ ਨਸ਼ੇ ਨੂੰ ਠੱਲ ਪਾਉਣ ਦੇ ਲਈ ਜੋ ਰੂਪ ਰੇਖਾ ਤਿਆਰ ਕੀਤੀ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਸਦਕਾ ਡੀਐਸਪੀ ਰਾਜਕੁਮਾਰ ਜੀ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ ਹੈਗੇ ਹੈ, ਉਹਨਾਂ ਦੀ ਹੂਬਹੂ ਪਾਲਣਾ ਕਰਨ ਦੇ ਲਈ ਮਾਨਯੋਗ ਥਾਣੇ ਦੇ ਮੁੱਖ ਅਫਸਰ ਐਸਐਚਓ ਅਸ਼ੋਕ ਕੁਮਾਰ ਜੀ ਨੂੰ ਜਿੱਥੇ ਸਨਮਾਨ ਕੀਤਾ ਗਿਆ, ਉਹਨਾਂ ਦੇ ਨਾਲ ਹੀ ਏਐਸਆਈ ਜਸਵਿੰਦਰ ਸਿੰਘ ਜੀ ਨੂੰ ਵੀ ਡਿਸਕ ਦੇ ਨਾਲ ਸਨਮਾਨ ਕੀਤਾ ਗਿਆ, ਕੈਸ਼ ਪ੍ਰਾਈਜ਼ ਦੇ ਨਾਲ ਸਨਮਾਨ ਕੀਤਾ ਗਿਆ। ਏਐਸਆਈ ਸਾਹਿਬ ਦੇ ਨਾਲ ਸਿੱਧੀ ਮੁਲਾਕਾਤ ਆਪ ਜੀ ਦੀ ਕਰਵਾਉਣ ਜਾ ਰਹੇ ਹਾਂ। ਵੀਡੀਓ ਦੇ ਅਖੀਰ ਤੱਕ ਜੁੜੇ ਰਹੋ। ਕਿਸ ਤਰ੍ਹਾਂ ਪ੍ਰਾਪਤੀਆਂ ਕੀਤੀਆਂ, ਕਿਸ ਤਰ੍ਹਾਂ ਮਹਿਕਮੇ ਦਾ ਨਾਮ ਉੱਚਾ ਕੀਤਾ, ਇਸ ਡਿਸਕ ਦੇ ਕਿਸ ਤਰ੍ਹਾਂ ਹੱਕਦਾਰ ਹੋਏ ਹੈ, ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ। ਜਸਵਿੰਦਰ ਸਿੰਘ ਜੀ, ਕਿਸ ਤਰ੍ਹਾਂ ਇਹ ਜਿਹੜਾ ਡਿਸਕ ਦਾ ਮਾਣ ਪ੍ਰਾਪਤ ਹੋਇਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਮੈਂ ਏਐਸਆਈ ਜਸਵਿੰਦਰ ਸਿੰਘ, ਥਾਣਾ ਸਦਰ NAWANSHAHR ਤਾਇਨਾਤ ਹਾਂ। ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਉਸ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਉਹਨਾਂ ਦੇ ਐਸਐਚਓ ਥਾਣਾ ਸਦਰ ਦੇ ਐਸਆਈ ਅਸ਼ੋਕ ਕੁਮਾਰ ਜੀ, ਜੋ ਕਿ ਬਹੁਤ ਇਮਾਨਦਾਰ ਛਵੀ ਦੇ ਮਾਲਕ ਹਨ, ਉਹਨਾਂ ਦੀ ਰਹਿਨੁਮਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਇੱਥੇ ਡਿਊਟੀ ਕਰਦਾ ਹਾਂ। ਇਹ ਜਿਹੜੀ ਡਿਊਟੀ ਆ, ਬੜੀ ਤਨਦੇਹੀ ਨਾਲ ਕੀਤੀ ਜਾਂਦੀ। ਜਿੱਦਾਂ ਵੀ ਹੁਕਮ ਸਾਨੂੰ ਮਿਲਦੇ ਆ, ਜੋ ਸਰਕਾਰ ਦੇ ਹੁਕਮ ਹੈ, ਐਸਐਚਓ ਸਾਹਿਬ ਦੇ ਹੁਕਮ ਹੈ, ਡੀਜੀਪੀ ਸਾਹਿਬ ਦੇ ਹੁਕਮ ਹੈ, ਇਹਨਾਂ ਦੇ ਅਨੁਸਾਰ ਅਸੀਂ ਉਹ ਡਿਊਟੀ ਕਰਦੇ ਹਾਂ। ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਸਾਡੇ ਇਹਨਾਂ ਕੀਤੇ ਹੋਏ ਚੰਗੇ ਕੰਮਾਂ ਦੇ ਸਦਕਾ ਸਾਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਰਜਾ ਨੰਬਰ 1 ਸਰਟੀਫਿਕੇਟ ਅਤੇ 10,000 ਰੁਪਈਆ ਕੈਸ਼ ਅਵਾਰਡ, ਜਿਹੜਾ ਕਿ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਕੈਸ਼ ਰਿਵਾਰਡ 10,000 ਰੁਪਈਆ, ਇੱਕ ਕਲਾਸ 1 ਸਰਟੀਫਿਕੇਟ ਅਤੇ ਇੱਕ ਡਿਸਕ ਡੀਜੀਪੀ ਵੱਲੋਂ ਦਿੱਤੀ ਗਈ ਹੈ। ਇਹ ਜਿਹੜੀ ਹੈ ਕੈਸ਼ ਅਵਾਰਡ 10,000 ਰੁਪਈਆ ਅਤੇ ਇੱਕ ਨੰਬਰ ਦਾ ਸਰਟੀਫਿਕੇਟ ਜਿਹੜਾ ਹੈ ਕਲਾਸ 1 ਸਰਟੀਫਿਕੇਟ ਦਾ, ਇਹ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਨਿਲੰਬਰੀ ਜਗਦਲੇ ਵਿਜੇ ਜੀ, ਉਹਨਾਂ ਦੇ ਵੱਲੋਂ ਇਹ ਪ੍ਰਦਾਨ ਕੀਤਾ ਗਿਆ, ਉਹਨਾਂ ਦੇ ਵੱਲੋਂ ਸਾਨੂੰ ਦਿੱਤਾ ਗਿਆ ਸਰਟੀਫਿਕੇਟ ਉਹਨਾਂ ਦੀ ਹਾਜ਼ਰੀ ਦੇ ਵਿੱਚ। ਤੇ ਇਹ ਸਾਡੇ ਚੰਗੇ ਕੰਮਾਂ ਦੇ ਕਰਕੇ ਹੀ ਡਾਕਟਰ ਮਹਿਤਾਬ ਸਿੰਘ ਜੀ IPS SSP Nawanshahr, ਤੇ ਉਹਨਾਂ ਦੇ ਹੁਕਮਾਂ ਅਨੁਸਾਰ, ਉਹਨਾਂ ਦੇ ਦਿੱਤੇ ਹੋਏ ਕੰਮਾਂ ਦੇ ਅਨੁਸਾਰ ਅਸੀਂ ਮਹਿਕਮੇ ਦੇ ਵਿੱਚ ਚੰਗੇ ਕੰਮ ਕਰਦੇ ਹੋਏ ਮਾੜੇ ਅਨਸਰਾਂ ਨੂੰ ਉਹਨਾਂ ਦੇ ਅਸਲੀ ਘਰ ਲੁਧਿਆਣਾ ਜੇਲ੍ਹ ਦੇ ਵਿੱਚ ਪਹੁੰਚਾਉਣ ਦੇ ਵਿੱਚ ਸਫਲ ਹੋਏ ਹਾਂ। ਤੇ ਇਸ ਕਰਕੇ ਸਾਨੂੰ ਉਹਨਾਂ ਦੀ ਜਿਹੜੀ ਆ ਹੌਸਲਾ ਅਫਜ਼ਾਈ ਹਰ ਸਮੇਂ ਦੇ ਨਾਲ ਨਾਲ ਮਿਲਦੀ ਰਹਿੰਦੀ ਹੈ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਨੌਜਵਾਨ ਨਵਾਂ ਯੂਥ ਜਿਹੜਾ ਹੈਗਾ ਆ ਕਿਤੇ ਨਾ ਕਿਤੇ ਰਾਹ ਭਟਕ ਚੁੱਕਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ, ਮੈਂ ਵੀ ਇੱਕ ਫੁੱਟਬਾਲਰ ਹਾਂ, ਮੈਂ ਵੀ ਫੁੱਟਬਾਲ ਦਾ ਪਲੇਅਰ ਹਾਂ। ਮੈਂ ਨੌਜਵਾਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਦਿਓ, ਖੇਡਾਂ ਖੇਡੋ, ਖੇਡਾਂ ਖੇਡਦੇ ਖੇਡਦੇ ਇਹਨਾਂ ਨਸ਼ਿਆਂ ਵੱਲ ਕਦੀ ਨਾ ਧਿਆਨ ਦਿਓ। ਜਿਹੜੇ ਨਸ਼ਾ ਕਰਦੇ ਹੈ ਉਹਨਾਂ ਦੀ ਜ਼ਿੰਦਗੀ ਬਹੁਤ ਥੋੜ੍ਹੀ ਹੁੰਦੀ ਹੈ। ਗੇਮਾਂ ਦੇ ਵਿੱਚ ਰੁਚੀ ਰੱਖਣੀ ਚਾਹੀਦੀ ਆ, ਇਹ ਮਾੜੇ ਕੰਮਾਂ ਨੂੰ ਛੱਡ ਕੇ ਗੇਮਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕਿ ਮੈਂ ਨੌਜਵਾਨਾਂ ਨੂੰ, ਆਪਣੇ ਪੰਜਾਬ ਦਿਆਂ ਨੂੰ, ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿਹੜਾ ਨਸ਼ਾ ਨਾ, ਇਹ ਤਿੰਨ ਪੀੜ੍ਹੀਆਂ ਬਰਬਾਦ ਕਰ ਦਿੰਦਾ। ਜਿਹੜਾ ਨਸ਼ੇ ਦਾ ਕੈਂਸਰ ਆ ਨਾ ਜਿਹੜਾ, ਇਹ ਤਿੰਨ ਪੀੜ੍ਹੀਆਂ ਬਰਬਾਦ ਕਰ ਦਿੰਦਾ। ਜਿਹੜਾ ਕੈਂਸਰ ਆ, ਕੁਦਰਤੀ ਕੈਂਸਰ ਆ ਨਾ, ਉਹ ਤਾਂ ਜੇ ਹੱਥ ਨੂੰ ਹੋ ਜਾਵੇ ਨਾ ਤਾਂ ਹੱਥ ਵੱਢਿਆ ਜਾਂਦਾ, ਜੇ ਬਾਂਹ ਨੂੰ ਹੋ ਜਾਵੇ ਤਾਂ ਬਾਂਹ ਵੱਢੀ ਜਾ ਸਕਦੀ ਆ, ਬੰਦਾ ਬਚ ਜਾਂਦਾ ਉਹਦੇ ਨਾਲ। ਪਰ ਜੇ ਇਹ ਨਸ਼ੇ ਦਾ ਕੈਂਸਰ ਕਿਸੇ ਨੂੰ ਲੱਗ ਜਾਂਦਾ ਨਾ, ਤਾਂ ਇਹ ਆਪਣੇ ਆਪ ਨੂੰ ਨਹੀਂ, ਇਹ ਤਿੰਨ ਪੀੜ੍ਹੀਆਂ ਤੱਕ ਬਰਬਾਦ ਕਰ ਦਿੰਦਾ ਸੀਗਾ। ਮੈਂ ਇਹਦੇ ਵਿੱਚੋਂ ਬਚਣ ਦਾ ਇੱਕ ਉਪਾਅ ਦੱਸਦਾ ਤੇ ਸਾਰੇ ਨੌਜਵਾਨਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਖੇਡਾਂ ਨਾਲ ਜੁੜ ਜਾਓ, ਨਸ਼ਿਆਂ ਨੂੰ ਛੱਡ ਕੇ ਖੇਡਾਂ ਨਾਲ ਜੁੜ ਜਾਓ ਕਿ ਫਿਰ ਤੁਸੀਂ ਬਹੁਤ ਚੰਗੇ ਰਹੋਗੇ। ਇਹ ਸਾਰੀ ਗੱਲ।